ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Gurpreet ਸਿੰਘ ਵਲੌਗ ਵਾਲਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਚੱਲੇ ਸੀਗੇ ਸ੍ਰੀ ਫ਼ਤਹਿਗੜ੍ਹ ਸਾਹਿਬ ਮੱਥਾ ਟੇਕਣ। ਤੇ ਘਰੋਂ ਆਪਾਂ ਜਦੋਂ ਤੁਰੇ ਸੀਗੇ, ਮੈਂ ਕਲਿੱਪ ਬਣਾਉਣੀ ਭੁੱਲ ਗਿਆ, ਲੇਟ ਸੀਗੇ ਅੱਜ ਬਹੁਤ ਜ਼ਿਆਦਾ ਅਸੀਂ, ਤੇ ਇਸ ਕਰਕੇ ਘਰੇ ਕਲਿੱਪ ਬਣਾਈ ਨਹੀਂ। ਤੇ ਹੁਣ ਅਸੀਂ ਪਹੁੰਚ ਗਏ ਸੀਗੇ ਮਾਸੀ ਕੋਲੇ। ਮਾਸੀ ਕੋਲੋਂ ਵੀ ਜਾ ਕੇ ਵਾਪਸ ਮੁੜ ਆਏ, ਉੱਥੇ ਵੀ ਨਹੀਂ ਕਲਿੱਪ ਬਣਾਈ ਹੈਗੀ, ਚਾਹ ਚੂਹ ਪੀ ਕੇ। ਤੇ ਆਹ ਪਿੰਡ ਆ ਗੋਹ, ਤੁਹਾਨੂੰ ਦਿਖਾਉਂਦਾ ਬੈਕ ਕੈਮਰਾ ਕਰਕੇ। ਤੇ ਨਾਲ ਮੇਰੇ ਸੀਗਾ ਚਨਾ ਬਰੋ। ਸਤਿ ਸ਼੍ਰੀ ਅਕਾਲ ਬੁਲਾਓ ਮਹਾਰਾਜ। ਇਹ ਸੰਗਦਾ ਕੈਮਰੇ ਮੂਹਰੇ ਥੋੜ੍ਹਾ ਜਿਹਾ, ਤਾਂ ਕਰਕੇ। ਚਲੋ ਜੀ, ਆਪਾਂ ਮਿਲਦੇ ਆ ਤੁਹਾਨੂੰ ਹੁਣ ਫ਼ਤਹਿਗੜ੍ਹ ਸਾਹਿਬ ਪਹੁੰਚ ਕੇ। ਰਸਤੇ 'ਚ ਜੇ ਕੋਈ ਵਧੀਆ ਚੀਜ਼ ਲੱਗੀ ਫਿਰ ਕਲਿੱਪ ਬਣਾਵਾਂਗੇ ਉੱਥੇ। ਚਲੋ ਜੀ, ਠੀਕ ਆ ਜੀ। ਪਿੰਡ ਸੀਗਾ ਮਾਸੀ ਹੋਣਾਂ ਦਾ, ਪਿੰਡ ਗੋਹ, ਮਾਨੋਪੁਰ ਵਾਲਾ ਰਸਤਾ ਵੀ ਇੱਧਰ ਹੀ ਜਾਂਦਾ ਵਾ। ਤੇ ਉਰੇ ਆਪਣੀ ਮਾਸੀ ਵਿਆਹੀ ਹੋਈ ਆ ਤੇ ਮੰਮੀ ਹੋਣਾਂ ਦੀ ਸਭ ਤੋਂ ਛੋਟੀ ਭੈਣ। ਤੇ ਉਰੇ ਆਪਾਂ ਆਏ ਸੀਗੇ ਮਾਸੀ ਹੋਣਾਂ ਨੂੰ ਮਿਲਣ, ਕਿਉਂ ਮੈਂ ਰੱਖੜੀਆਂ, ਅੱਗੇ ਰੱਖੜੀਆਂ ਨੂੰ ਆਉਂਦਾ ਹੁੰਦਾ ਸੀਗਾ, ਮੈਂ ਆਇਆ ਨਹੀਂ ਸੀਗਾ। ਤੇ ਮੈਂ ਕਿਹਾ ਚੱਲ ਵੀ ਹੁਣ ਮਿਲ ਆਉਂਦੇ ਹਾਂ, ਵਿੱਚ ਦੀ ਤਾਂ ਲੰਘ ਕੇ ਹੀ ਜਾਣਾ ਵਾ। ਚਲੋ ਠੀਕ ਆ ਜੀ, ਆਪਾਂ ਮਿਲਦੇ ਆ ਤੁਹਾਨੂੰ ਹੁਣ ਸ੍ਰੀ ਫ਼ਤਹਿਗੜ੍ਹ ਸਾਹਿਬ ਜਾ ਕੇ। ਹਾਂ ਬਈ ਭਰਾ, ਕਿੰਨਾ ਬ్రో? ਜਾਂਦਾ ਝੋਟਾ ਮੁੱਕਦਾ। ਐ ਜੰਨੇ ਹੋਏ। ਖੰਨੇ ਪਹੁੰਚ ਚੱਲੇ, ਖੰਨੇ ਪਹੁੰਚ ਚੱਲੇ। ਲਓ ਜੀ, ਆਪਾਂ ਪਹੁੰਚ ਗਏ ਸ੍ਰੀ ਫ਼ਤਹਿਗੜ੍ਹ ਸਾਹਿਬ ਮੱਥਾ ਟੇਕਣ। ਤੇ ਹੁਣ ਮੱਥਾ ਟੇਕ ਕੇ ਹੁਣ ਆਪਾਂ ਫੇਰ ਮਿਲਦੇ ਆ। ਠੀਕ ਹੈ ਜੀ। ਪਹੁੰਚੇ ਸ੍ਰੀ ਫ਼ਤਹਿਗੜ੍ਹ ਸਾਹਿਬ ਮੱਥਾ ਟੇਕਣ, ਮੱਥਾ ਟੇਕ ਕੇ ਤੁਹਾਨੂੰ ਫੇਰ ਮਿਲਾਂਗੇ ਹੁਣ। ਅੰਦਰ ਪਤਾ ਸਾਨੂੰ ਵੀ ਫੋਨ ਅਲਾਊਡ ਨਹੀਂ ਹੈਗੇ, ਇਸ ਕਰਕੇ ਆਪਾਂ ਬਾਹਰ ਹੀ ਗੁਰਬਾਣੀ ਸੁਣਾਵਾਂਗੇ ਤੁਹਾਨੂੰ।
ਲਓ ਜੀ, ਆਪਾਂ ਪਹੁੰਚ ਗਏ ਫ਼ਤਹਿਗੜ੍ਹ ਸਾਹਿਬ। ਹੁਣ ਚੱਲੇ ਆਂ ਠੰਡੇ ਬੁਰਜ 'ਚ ਮੱਥਾ ਟੇਕਣ। ਤੇ ਇੱਧਰ ਆਪਾਂ ਵੀਡੀਓ ਬਣਾਈ ਨਹੀਂ ਸੀਗੀ, ਪਤਾ ਵੀ ਅੱਜ ਕੱਲ੍ਹ ਘੱਟ ਅਲਾਊਡ ਆ ਕੈਮਰਾ ਚਲਾਉਣਾ, ਫੋਨ ਤਾਂ ਅਲਾਊਡ ਹੈ ਹੀ ਨਹੀਂ। ਤੇ ਆਪਾਂ ਚੱਲੇ ਆਂ ਠੰਡੇ ਬੁਰਜ 'ਚ ਮੱਥਾ ਟੇਕਣ, ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਲਓ ਜੀ, ਆਪਾਂ ਠੰਡੇ ਬੁਰਜ 'ਚ ਮੱਥਾ ਲਿਆ ਟੇਕ, ਤੇ ਹੁਣ ਮੱਥਾ ਟੇਕ ਕੇ ਆਪਾਂ ਚੱਲਦੇ ਆਂ ਜੋਤੀ ਸਰੂਪ ਗੁਰਦੁਆਰੇ। ਉੱਥੋਂ ਮੱਥਾ ਟੇਕ ਕੇ ਫਿਰ ਆਪਾਂ ਸਿੱਧਾ ਜਾਣਾ ਮੰਜੀ ਸਾਹਿਬ। ਠੀਕ ਹੈ ਜੀ। ਕਰੋ ਇਹ ਦਰਸ਼ਨ ਗੁਰਦੁਆਰਾ ਸਾਹਿਬ, ਸਭ ਤੋਂ ਮਹਿੰਗੀ ਧਰਤੀ ਆ ਦੁਨੀਆ ਦੀ ਇਹ। ਜਿੱਥੇ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣ ਗਏ ਸੀ, ਉਹ ਧਰਤੀ ਆ ਸਭ ਤੋਂ ਮਹਿੰਗੀ ਧਰਤੀ। ਲਓ ਜੀ, ਇੱਥੋਂ ਮੱਥਾ ਟੇਕ ਕੇ ਆਪਾਂ ਹੁਣ ਜੋਤੀ ਸਰੂਪ ਗੁਰਦੁਆਰਾ ਸਾਹਿਬ ਜਾਵਾਂਗੇ। ਇੱਕ ਪਿੱਛੇ ਗੁਰਦੁਆਰਾ, ਉੱਥੇ ਮੱਥਾ ਟੇਕਾਂਗੇ। ਤੇ ਚਲੋ ਠੀਕ ਆ ਜੀ, ਤੁਹਾਨੂੰ ਮੱਥਾ ਟੇਕ ਕੇ ਮਿਲਦੇ ਆ। ਵਲੌਗ ਕੱਲ੍ਹ ਨੂੰ ਪਾ ਦਾਂਗੇ ਜੀ ਬਣਾ ਕੇ। ਇਹ ਧੁੱਪ ਬਹੁਤ ਜ਼ਿਆਦਾ, ਖੜ੍ਹ ਨਹੀਂ ਹੁੰਦਾ ਹੈਗਾ, ਕੋਈ ਪੱਥਰ ਲੱਗਿਆ ਨਾ, ਬੜਾ ਚਮਕਦਾ ਪੱਥਰ। ਲਓ ਜੀ, ਉੱਧਰੋਂ ਮੱਥਾ ਟੇਕ ਕੇ ਅਸੀਂ ਇੱਧਰ ਆ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਕਰਾਉਂਦੇ ਆ ਤੁਹਾਨੂੰ ਦਰਸ਼ਨ। ਲਓ ਜੀ, ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬਾਬਾ ਬੁੱਢਾ ਦਲ, ਇੱਥੇ ਆਏ ਮੱਥਾ ਟੇਕਣ ਹੁਣ ਆਪਾਂ। ਇਹਦੇ ਵੀ ਕਰਾਵਾਂ ਤੁਹਾਨੂੰ ਦਰਸ਼ਨ। ਚਲੋ ਜੀ, ਜਦੋਂ ਮੈਂ ਗੁਰਦੁਆਰਾ ਸਾਹਿਬ ਦੂਜੀ ਵਾਰੀ ਆਇਆ ਇੱਧਰ, ਉੱਧਰ ਵੀ ਮੱਥਾ ਟੇਕ ਕੇ ਮੁੜ ਜਾਂਦੇ ਸੀਗੇ, ਇੱਧਰ ਪਤਾ ਹੀ ਨਹੀਂ ਸੀਗਾ ਵੀ ਇੱਧਰ ਵੀ ਇਤਿਹਾਸ ਹੈਗਾ ਵਾ। ਦਰਸ਼ਨ। ਭੋਰਾ ਸਾਹਿਬ, ਭੋਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਅੱਜ ਆਪਾਂ। ਭੋਰਾ ਸਾਹਿਬ ਜਾਵਾਂਗੇ ਜੀ ਹੁਣ ਮੱਥਾ ਟੇਕਣ। ਦਰਸ਼ਨ।
ਕਰਾਉਂਦੇ ਆ ਤੁਹਾਨੂੰ ਦਰਸ਼ਨ ਭੋਰਾ ਸਾਹਿਬ ਦੇ।
ਸ਼ੇਰਾਂ ਰਾਖੀ ਕਰੀ।
ਇੱਥੇ ਸ਼ੇਰਾਂ ਨੇ ਰਾਖੀ ਕੀਤੀ ਸੀਗੀ ਸਾਹਿਬਜ਼ਾਦਿਆਂ ਦੀ। ਕੋਈ ਨਹੀਂ। ਪਹੁੰਚ ਗਏ ਗੁਰਦੁਆਰਾ ਜੋਤੀ ਸਰੂਪ ਸਾਹਿਬ। ਲੋ ਜੀ, ਕਰੋ ਦਰਸ਼ਨ ਗੁਰੂ ਸਾਹਿਬ ਦੇ। ਗੁਰਦੁਆਰਾ ਜੋਤੀ ਸਰੂਪ ਸਾਹਿਬ। ਆ ਜਾਓ ਜੀ, ਬਣੇ ਰਹੋ ਵੀਡੀਓ ਨਾਲ। ਉੱਥੇ ਖੋਲਿਆ।
ਬਸ ਜਿਹੜਾ ਆਵੇ ਟੰਗ ਦੋ।
ਓਏ ਹੁਣ ਆਹ ਤੁਸੀਂ ਮੈਨੂੰ 1200 ਦੀ ਕਹਿ ਰਹੇ ਹੋ, ਇਹੀ ਮੈਨੂੰ ਉਹ 1700-1800 ਦੀ ਕਹਿ ਰਿਹਾ ਸੀ, 1750 ਦੀ। ਮੈਂ ਹੈਰਾਨ ਆ ਯਾਰ ਬੰਦਿਆਂ ਦੇ।
ਕਿੰਨੇ ਘਟਾ ਲਓਗੇ ਤੁਸੀਂ?
ਉਹੀ ਤਾਂ ਗੱਲ ਆ। ਲਓ ਜੀ, ਆਪਾਂ ਪਹੁੰਚ ਗਏ ਸ੍ਰੀ ਮੰਜੀ ਸਾਹਿਬ। ਮੰਜੀ ਸਾਹਿਬ ਪਹੁੰਚ ਗਏ ਤੇ ਹੁਣ ਉਰੇ ਕਰਾਂਗੇ ਦਰਸ਼ਨ ਤੇ ਨਾਲੇ ਮਿਲਾਂਗੇ ਹੈਪੀ ਮਾਮੇ ਨੂੰ। ਚਲੋ ਠੀਕ ਆ ਜੀ, ਮਿਲਦੇ ਹਾਂ ਤੁਹਾਨੂੰ ਬਾਅਦ ਚ।
ਆਪਾਂ ਮੰਜੀ ਸਾਹਿਬ ਤੋਂ ਆ ਗਏ ਸੀਗੇ ਘਰੇ ਤੇ ਉੱਥੇ ਵੀਡੀਓ ਬਣਾਈ ਨਹੀਂ ਗਈ ਹੈਗੀ ਕਿ ਉਹ ਫੋਨ ਲਾਊਡ ਨਹੀਂ ਸੀਗਾ ਤੇ ਆਪਾਂ ਉੱਥੇ ਕਲਿੱਪ ਬਣਾਈ ਨਹੀਂ ਹੈਗੀ। ਆਪਾਂ ਨੂੰ ਆਉਣ ਦੀ ਸੀਗੀ ਕਾਹਲੀ, ਸਮਾਂ ਸਰ ਹੈਗਾ, ਤੁਹਾਨੂੰ ਪਤਾ ਹੀ ਆ ਹਫ਼ਤੇ ਵਾਰੀ ਪ੍ਰੋਗਰਾਮ, ਇਸ ਵਾਰੀ ਜ਼ਿਆਦਾ ਵਾ, ਦੋ ਪ੍ਰੋਗਰਾਮ ਸੀਗੇ ਅੱਜ ਤੇ ਉਹਦੇ ਕਰਕੇ ਫਿਰ ਆਪਾਂ ਜਲਦੀ ਆ ਗਏ ਸੀਗੇ ਘਰੇ ਤੇ ਇਸ ਕਰਕੇ ਆਪਾਂ ਨੂੰ ਆਉਣਾ ਪਿਆ। ਹੁਣ ਆਪਾਂ ਆ ਕੇ ਵੀਡੀਓ ਦੀ ਐਂਡਿੰਗ ਕਰਨ ਲੱਗੇ ਆ। ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਡੀਓ ਆਪਣੀ ਇੱਥੇ ਤੱਕ ਸੀਗੀ। ਸਤਿ ਸ੍ਰੀ ਅਕਾਲ ਜੀ।